ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਊ ਵਾਲਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਜੈਤੋ ਪੈਂਦੀ ਹੈ। ਜੈਤੋ ਤੋਂ ਬਾਜਾਖਾਨਾ ਮੇਨ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਇਹਦੇ ਨਾਲ ਦਾ ਪਿੰਡ ਕੰਦ ਵਾਲਾ, ਸੇਢਾ ਸਿੰਘ ਵਾਲਾ ਚੁਰਸਤਾ ਬਣਦਾ ਦੱਸੋ, ਜਿੱਥੋਂ ਸੜਕ ਰਾਊ ਵਾਲੇ ਚ ਆਉਂਦੀ ਹੈ। ਤੇ ਇਸ ਬਾਈ ਕੋਲ ਵਪਾਰ ਦਾ ਕੰਮ ਹੈ, ਪਸ਼ੂ ਰੂਟੀਨ ਚ ਆਉਂਦੇ ਆ ਵਿਕਰੀ ਵਾਲੇ, ਸੋਹਣੀਆਂ ਗਾਵਾਂ ਹੁੰਦੀਆਂ। ਅੱਜ ਫੇਰ ਦੋ ਨਗ ਆ ਦੱਸੋ, ਜਿਹਦੇ ਚ ਇੱਕ ਇਹ ਗਾਂ ਸੂਣ ਲਈ ਤਿਆਰ ਦਿਸਦੀ ਹੈ, ਪਰ ਇੱਕ ਬਹੁਤ ਵੱਡੇ ਕੱਦ ਕਾਠ ਦੀ ਗਾਂ ਹਜੇ ਗੱਭਣ ਹੈ। ਬਹੁਤ ਵੱਡਾ ਕੱਦ ਕਾਠ ਮੈਂ ਇਸ ਕਰਕੇ ਕਹਤਾ ਵੀ ਇਹ ਵੀ ਗਾਂ ਚੰਗੇ ਕੱਦ ਕਾਠ 'ਚ ਹੈ, ਪਰ ਇਹਦੇ ਕੋਲੋਂ ਤਾਂ ਇਹ ਬਹੁਤ ਹੀ ਉੱਚੀ ਦਿਸਦੀ ਹੈ। ਸੋ ਆਪਾਂ ਡਿਟੇਲ ਦੋਨਾਂ ਗਾਵਾਂ ਬਾਰੇ ਪੁੱਛਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਨਗ ਜਿਹੜਾ ਜਾਜੂ ਉਹਦੀ ਤਸੱਲੀ ਤੁਸੀਂ ਕਰੋਗੇ ਤੇ ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਮਿਲੀਏ ਬਾਈ ਨੂੰ, ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਬਾਈ ਨਾਮ ਦਿਲਸ਼ਾਦ ਹੈ ਜੀ।
ਦਿਲਸ਼ਾਦ, ਠੀਕ ਹੈ। ਦਿਲਸ਼ਾਦ ਬਾਈ, ਅੱਜ ਦੋ ਨਗ ਆਪਾਂ ਦਿਖਾ ਰਹੇ ਹਾਂ।
ਹਾਂਜੀ ਬਾਈ।
ਕਿੰਨਵਾਂ ਸੂਆ ਇੱਧਰ ਤੇਰੇ ਹੱਥ ਗਾਂ ਖੜੀ ਹੈ ਜਿਹੜੀ?
ਇਹ ਦੂਜਾ ਸੂਆ ਵੈੜ ਆ ਬਾਈ ਜੀ।
ਠੀਕ ਹੈ।
ਤੇ ਸਾਰਾ ਰਿਕਾਰਡ ਇਹਦਾ ਆਪਣੇ ਕੋਲੇ ਹੈਗਾ।
ਠੀਕ ਹੈ।
ਇਹਦੇ ਦਿਨ 27-28 ਦਿਨ ਪਏ ਆ ਇਹਦੇ ਦਿਨ ਪੂਰੇ ਹੋਣ।
ਠੀਕ ਹੈ, ਲਗਭਗ ਮਹੀਨੇ ਦੀ ਕੱਚੀ ਹੈ।
ਹਾਂਜੀ ਹਾਂਜੀ, ਮਹੀਨਾ ਮੰਨ ਲਓ ਜੀ।
ਠੀਕ ਹੈ। ਕੀ ਰੇਟ ਰਹਿਣਾ ਇਹਦਾ?
ਰੇਟ ਫੋਨ ਤੇ ਹੋਣਗੇ ਜੀ।
ਠੀਕ ਹੈ।
ਸੀਮਨ ਇਹ ਆਪ ਖੁਦ ਪਾਈਪਰ ਦੀ ਹੈ ਜੀ। ਤੇ ਮੈਜਿਕ ਦਾ ਫੈਕਸਰ ਲੱਗਿਆ ਹੋਇਆ ਇਹਦੇ ਜੀ।
ਠੀਕ ਹੈ, ਪਾਈਪਰ ਦੀ ਆਪ ਮੈਜਿਕ ਦਾ ਸੀਮਨ ਲੱਗਾ।
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਪਹਿਲਾਂ ਹਾਈਟ ਦਾ ਅੰਦਾਜ਼ਾ ਲਾਇਓ ਬਾਈ, ਖੜੀ ਨਾਲ ਇਹਦੇ। ਬਾਈ ਦਾ ਕੱਦ ਵੀ ਛੋਟਾ ਲੱਗੂਗਾ ਨਾਲ ਇਹਦੇ ਖੜਿਆਂ ਤੋਂ। ਖੋਲ ਬਾਈ ਇਹਨੂੰ। ਸੋ ਦੋਸਤੋ, ਬਿਊਟੀ ਵੀ ਫੁੱਲ ਹੈ ਤੇ ਉੱਚੀ ਲੰਬੀ ਵੀ ਫੁੱਲ ਹੈ। ਹਜੇ 27-28 ਦਿਨ ਲੈਂਦੀ ਹੈ। ਗਰਮੀ ਦੀ ਰੁੱਤ ਹੈ, ਕਈ ਵਾਰ ਪਸ਼ੂ 2-4 ਦਿਨ ਅੱਗਾ ਪਿੱਛਾ ਕਰ ਜਾਂਦਾ, ਪਰ ਤੁਸੀਂ ਮਹੀਨੇ ਦਾ ਐਸਟੀਮੇਟ ਲਾ ਕੇ ਚੱਲਿਓ। ਰੇਟ ਫੋਨ ਤੇ ਆ ਦੋਸਤੋ, ਜਿਹੜਾ ਵੀਰ ਖਰੀਦਣਾ ਚਾਹੇ, ਕਿਉਂਕਿ ਚੰਗੀ ਕੀਮਤ ਦੀ ਗਾਂ ਤੇ ਨਿੱਤ ਵਪਾਰੀ ਵੀਰਾਂ ਨੇ ਆਉਣਾ ਹੈ ਇਸ ਗਾਂ ਦੇ ਉੱਤੇ। ਰੇਟ ਜਿਵੇਂ ਜਿਵੇਂ ਤਿਆਰ ਹੋਊਗੀ ਉਵੇਂ ਉਵੇਂ ਬਿਨਾਂ ਸ਼ੱਕ ਇਹਦੀ ਕੀਮਤ ਵਧੂਗੀ। ਜਿਹੜੀ ਡਿਮਾਂਡ ਅੱਜ ਹੋਊਗੀ, ਤਿਆਰ ਹੋਈ ਦੀ ਕੀਮਤ ਕੁਛ ਹੋਰ ਹੋ ਜਾਣੀ, ਕਿਉਂਕਿ ਬਹੁਤ ਵੱਡੀ ਗਾਂ ਚੰਗੀ ਕੀਮਤ ਲਾ ਕੇ ਬਾਈ ਹੋਰਾਂ ਨੇ ਖਰੀਦੀ ਹੋਣੀ ਹੈ ਦੋਸਤੋ, ਤੇ ਬਿਨਾਂ ਸ਼ੱਕ ਇਹਦੇ ਚੋਂ ਕਮਾਈ ਵੀ ਉਸੇ ਹਿਸਾਬ ਤੇ ਹੋਣੀ ਹੈ। ਹਾਈਟ ਲੈਂਥ ਤਾਂ ਦੋਸਤੋ ਇਹਦੀ ਬਾ ਕਮਾਲ ਹੀ ਹੈ, ਬਹੁਤ ਵੱਡੀ ਵੈੜ, 27-28 ਦਿਨਾਂ ਦੀ ਕੱਚੀ। ਸੋ ਦੇਖੋ ਇਹਦੀ ਹਾਈਟ ਲੈਂਥ ਨੂੰ, ਬਰੀਡ ਕੁਆਲਿਟੀ ਵੀ ਦੋਸਤੋ ਤੁਹਾਡੇ ਸਾਹਮਣੇ ਹੈ। ਬਹੁਤ ਵੱਡਾ ਸਟਰਕਚਰ ਵੈੜ ਦਾ, ਰੇਲ ਗੱਡੀ ਦਾ ਇੰਜਣ ਹੀ ਹੈ, ਇਸ ਤਰ੍ਹਾਂ ਦੀ ਦਿਸਦੀ ਹੈ। ਲੰਬਾਈ ਦੇਖੋ, ਹਾਈਟ ਦੇਖੋ, ਬਾਕੀ ਹਜੇ ਦਿਨ ਲੈਂਦੀ ਹੈ ਸੂਣ 'ਚ। ਇਹ ਛੋਟੇ ਹਾਥੀ 'ਚ ਨਹੀਂ ਜਾਂਦੀ ਦੋਸਤੋ, ਪਿਕਅਪ ਦੇ ਵੀ ਮਗਰਲੇ ਪਾਸੇ ਡਾਲੇ ਤੇ ਲੱਗੂ।
ਬਹੁਤ ਹੀ ਨਾਲ ਲੱਗਦੀ ਸੀ, ਪਿੱਛੋਂ ਪੂਛ ਵੀ ਸਾਰੀ ਐ ਟੇਢੀ ਖੜ ਕੇ ਆਈ ਹੈ।
ਸਹੀ ਹੈ। ਸੋ ਪਿਕਅਪ ਦੇ ਵਿੱਚ ਵੀ ਦੱਸੋ ਮਗਰਲੇ ਪਾਸੇ ਇਹਨੇ ਟੱਚ ਕਰਨਾ ਹੈ ਡਾਲੇ ਨੂੰ, ਇੰਨੀ ਕੁ ਲੰਬਾਈ ਹੈ ਇਹਦੀ। ਸੋ ਬਾਕੀ ਦਿਸਦੀ ਹੈ ਖੈਰ, ਹਾਈਟ ਵੀ ਤੁਸੀਂ ਦੇਖੋ ਜੇ ਆਮ ਗਾਵਾਂ ਨਾਲੋਂ ਬਹੁਤ ਉੱਚੀ। ਹਵਾਨਾ ਫਿਕਸ ਕੱਢੂਗੀ ਜਿੰਨਾ ਵੀ ਬਣਾਊਗੀ, ਪਰ ਹਜੇ 27-28 ਦਿਨਾਂ ਦੀ ਕੱਚੀ ਹੈ। ਅੱਜ ਆਪਾਂ ਉਵੇਂ ਜੱਜਮੈਂਟ ਨਹੀਂ ਇਹਦੀ ਕਰ ਸਕਦੇ ਵੀ, ਬਿਨਾਂ ਸ਼ੱਕ ਚੰਗੇ ਦੁੱਧ ਵਾਲੀ ਗਾਂ।
38 ਕਿਲੋ ਦੁੱਧ ਦਿੱਤਾ ਬਾਈ ਇਹਨੇ ਵੈੜ ਨੇ ਪਹਿਲੇ ਸੂਏ।
ਠੀਕ ਹੈ।
ਐਤਕੀਂ ਉਮੀਦ ਆ ਵੀ 40 ਪਲੱਸ ਹੀ ਚੱਲਣਾ ਵੈੜ ਨੇ।
ਠੀਕ ਹੈ। ਸੋ ਐਡੀ ਗਾਂ ਨੂੰ 40 ਕਿਲੋ ਵੈਸੇ ਬਹੁਤਾ ਔਖਾ ਵੀ ਨਹੀਂਗਾ, ਚੰਗੀ ਤਿਆਰ ਹੋ ਗਈ ਤਾਂ ਬਹੁਤ ਸੋਹਣੀ ਦੁੱਧ ਦੇ ਸਕਦੀ ਹੈ। ਸੋ ਇਹ ਦੱਸੋ ਪਹਿਲੇ ਨੰਬਰ ਤੇ ਗਾਂ ਜਿਹੜੀ ਵਿਕਰੀ ਵਾਸਤੇ ਹੈ, ਹਜੇ ਕੱਚੀ ਦਿਸਦੀ ਹੈ। ਇਹ ਤੋਂ ਬਿਨਾਂ ਇੱਕ ਹੋਰ ਵੈੜ ਜਿਹੜੀ ਇਹਦੀ ਵੀ ਫੁੱਲ ਹਾਈਟ ਹੈ, ਪਰ ਨਾਲ ਖੜੀ ਗਾਂ ਦੀ ਹਾਈਟ ਇੰਨੀ ਕੁ ਹੈ ਵੀ ਇਹ ਤੁਹਾਨੂੰ ਛੋਟੀ ਲੱਗੂਗੀ ਇਹਦੇ ਮੁਕਾਬਲੇ ਤਾਂ। ਬਾਕੀ ਆਪਾਂ ਜਾਣਕਾਰੀ ਬਾਈ ਤੋਂ ਇਸ ਗਾਂ ਦੀ ਵੀ ਲੈਂਦੇ ਹਾਂ। ਦਿਲਸ਼ਾਦ ਬਾਈ, ਇਹ ਕਿੰਨਵਾਂ ਸੂਆ ਸੂੰਦੀ ਹੈ 2 ਨੰਬਰ ਤੇ ਜਿਹੜੀ?
ਇਹ ਪਹਿਲਾ ਸੂਆ ਵੱਛੀ ਆ ਜੀ, ਦੋਂਦੀ ਆ, ਚੌਕ ਦੇ ਚੱਕਦੀ ਹੈ ਜੀ ਇਹ।
ਠੀਕ ਹੈ, ਕਿੰਨਾ ਕੁ ਚਿਰ ਲੈ ਜੂਗੀ ਸੂਣ 'ਚ?
ਇਹਦੇ ਬਾਅਦ 5-4 ਦਿਨ ਰਹਿ ਗਏ ਜੀ ਸੂਣ।
ਰੇਟ ਇਹਦਾ ਵੀ ਫੋਨ ਤੇ ਹੀ ਰਹੇਗਾ?
ਹਾਂਜੀ, ਫੋਨ ਤੇ ਹੀ ਰੇਟ ਹੋਊਗਾ ਇਹਦਾ ਵੀ ਜੀ।
ਠੀਕ ਹੈ।
ਇਹ ਆਪ ਹੈਗੀ ਆ ਮਿਲਰ ਪੀ ਦੀ ਆ ਜੀ, ਇਹ ਗਿਫਟ ਤੋਂ ਗੱਭਣ ਹੈ ਵੀ ਸੈਕਸਡ ਤੋਂ ਹੀ।
ਠੀਕ ਹੈ, ਤੋਰ ਦਿਓ। ਸੋ ਦੋਸਤੋ, ਇਹ ਸੀਮਨ ਡਿਟੇਲ ਬਾਈ ਨੇ ਦੱਸੀ ਹੈ। ਦਿਨ ਲੈਂਦੀ ਹੈ ਦੋਸਤੋ, ਅਜੇ ਹਫਤਾ ਲੈ ਜਾਣਾ ਇਹਨੇ ਸੂਣ ਦੇ ਵਿੱਚ। ਹਵਾਨਾ ਅੱਗੇ ਨੂੰ ਵੀ ਚੰਗਾ ਤੇ ਪਛਾਣ ਨੂੰ ਵੀ ਚੰਗਾ। ਹਜੇ ਦੋ ਦੰਦ ਕੰਪਲੀਟ ਹੈ ਤੇ ਚੌਗੀ ਹੋ ਗਈ ਹੈ ਇਸ ਟਾਈਮ ਇਹ। ਬਣਾਵਟ ਇਹਦੇ ਵੀ ਹਵਾਨੇ ਦੀ ਤੁਸੀਂ ਦੇਖ ਸਕਦੇ ਹੋ। ਅੱਗੇ ਨੂੰ ਵੀ ਹਵਾਨਾ ਚੰਗਾ ਦੋਸਤੋ ਤੇ ਪਛਾਣ ਨੂੰ ਹਵਾਨਾ ਵੀ ਠੀਕ ਦਿਸਦਾ। ਸੋ ਪਹਿਲਣ ਵੈੜ ਹੈ ਇਹ। ਕੱਦ ਕਾਠ ਇਹਦਾ ਵੀ ਦੋਸਤੋ ਦੰਦਾਂ ਦੇ ਹਿਸਾਬ ਤੇ ਸੋਹਣਾ ਹੈ, ਚੰਗਾ ਹੈ। ਬਾਕੀ ਆਮ ਗਾਵਾਂ ਚੋਂ ਇਹ ਵੀ ਆਪਾਂ ਉੱਚੀ ਲੰਬੀ ਵੈੜ ਹੀ ਮੰਨਾਂਗੇ। ਲੰਬਾਈ ਇਹਦੀ ਵੀ ਫੁੱਲ ਹੈ, ਪੂਰੀ ਲੰਬੀ ਵੈੜ ਹੈ।
ਇਹ ਤਾਂ ਜੀ ਆ ਕੇ ਜੀ ਜੂ ਨਹੀਂ ਲਾਇਆ, ਖਾਧਾ ਪੀਤਾ ਘੱਟ ਦੋਵੇਂ ਵੈੜਾਂ ਨੇ।
ਠੀਕ ਹੈ। ਸੋ ਹਜੇ ਬਾਈ ਕਹਿੰਦਾ ਵੀ ਆ ਕੇ ਜੀ ਨਹੀਂ ਲਾਇਆ, ਉਹਦੇ ਕਰਕੇ ਥੋੜਾ ਬਹੁਤ ਖਾਧਾ ਪੀਤਾ ਘੱਟ ਹੈ। ਹਾਲਾਂਕਿ ਫੇਰ ਵੀ ਸਮਝਣਾ ਚੰਗਾ, ਚੰਗੇ ਫਾਰਮ ਦੀ ਬਰੀਡ ਹੈ। ਤੋਰ ਦੇ ਬਾਈ ਅੱਗੇ।
ਆਇਆ।
ਸੋ ਇਹ ਵੀ ਵੈੜ ਦੱਸੋ, ਇਹ ਪਹਿਲਣ ਹੈ ਤੇ ਦੂਜੀ ਦੂਜਾ ਸੂਆ। ਘੁਮਾ ਲੈ ਇਹਨੂੰ ਮਾੜੀ ਇਹ ਕਿਹੜਾ ਹੋਰ। ਲੰਬਾਈ ਦੋਸਤੋ ਇਹਦੀ ਵੀ ਦੂਜੀ ਵੈੜ ਵਾਂਗੂ ਹੀ ਬਹੁਤ ਲੰਬੀ ਵੈੜ ਹੈ ਇਹ ਵੀ, ਹਾਈਟ ਵੀ ਚੰਗੀ ਦਿਸਦੀ ਹੈ। ਸੋ ਇਹਦੀ ਬਣਾਵਟ ਤੁਸੀਂ ਦੋਨਾਂ ਪਾਸਿਓਂ ਦੇਖ ਸਕਦੇ ਹੋ। ਲਿਆ ਬਾਈ, ਫਾਰਮ ਦੇ ਵਿੱਚੋਂ ਆਉਂਦੀਆਂ ਗਾਵਾਂ ਦੋਸਤੋ, ਇਹਨਾਂ ਨੂੰ ਤੋਰਨਾ ਜਿਹੜਾ ਉਹ ਔਖਾ ਹੁੰਦਾ ਕਿਉਂਕਿ ਪਸ਼ੂ ਗਿੱਝਦਾ ਹੌਲੀ ਹੌਲੀ ਹੈ ਤੁਰਨਾ। ਥਣ ਇਹਦਾ ਹੱਥੀਂ ਚੁਆਈ ਵਾਲਾ, ਬਾਕੀ ਤੁਸੀਂ ਆ ਕੇ ਵੈੜ ਦੇਖ ਲਓ ਜੀ।
ਸੋ ਇਹ ਦੋ ਨਗ ਦੋਸਤੋ ਅੱਜ ਦੀ ਵੀਡੀਓ 'ਚ ਬਾਈ ਕੋਲ ਵਿਕਰੀ ਵਾਲੇ ਸੀ, ਦੋਨੇ ਹੀ ਤੁਹਾਨੂੰ ਦਿਖਾਤੇ ਆ। ਸੋ ਤੁਸੀਂ ਆ ਕੇ ਤਸੱਲੀ ਕਰ ਸਕਦੇ ਹੋ। ਹਰਪ੍ਰੀਤ ਬਾਈ ਦਾ ਨਾਮ ਹੈ ਜਿਹੜੇ ਘਰ ਚੋਂ ਵੀਡੀਓ ਬਣਾਈ ਹੈ, ਤੇ ਨਾਲ ਦਿਲਸ਼ਾਦ ਬਾਈ, ਦੋਨੇ ਭਰਾ ਰਲ ਕੇ ਮਿਹਨਤ ਕਰਦੇ ਆ ਵਪਾਰ ਵਾਲੇ ਪਾਸੇ। ਸੋ ਇਹ ਦੋ ਨਗ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਸੀ। ਤੁਸੀਂ ਤਸੱਲੀ ਕਰੋ, ਜਿਹੜਾ ਪਸ਼ੂ ਜਚ ਗਿਆ ਆ ਕੇ ਦੇਖ ਕੇ ਖਰੀਦ ਲਿਓ। ਬਹੁਤ ਮਿਹਰਬਾਨੀ ਦੋਸਤੋ ਵੀਡੀਓ ਦੇਖਣ ਲਈ, ਧੰਨਵਾਦ।